ਘਟੇਰਾ ਏਰੀਏ ਦੇ ਵਿੱਚ ਡਰੋਨ ਰਾਹੀਂ ਜਿਹੜੇ ਕਿ ਪੌਦੇ ਉਗਾਉਣ ਦਾ ਨਵਾਂ ਇੱਕ ਤਰੀਕਾ ਸਰਕਾਰ ਨੇ ਲੱਭਿਆ, ਸਰ ਇਸ ਬਾਰੇ ਕੀ ਕਹੋਗੇ ਤੁਸੀਂ?
ਬੇਸਿਕਲੀ ਪੰਜਾਬ ਦੇ ਅੰਦਰ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਜਿੱਥੇ ਪੰਜਾਬ ਦੇ ਲੋਕਾਂ ਦੇ ਬਾਕੀ ਸਵਾਲਾਂ ਦੇ ਉੱਤੇ ਲੈ ਕੇ ਸਰਕਾਰ ਵੱਡੇ ਫੈਸਲੇ ਕਰ ਰਹੀ ਹੈ, ਉਹਦੇ ਨਾਲ ਦੀ ਨਾਲ ਜਿਹੜਾ ਜੰਗਲਾਤ ਮਹਿਕਮਾ ਹੈ, ਉਹਨਾਂ ਦੀ ਅਗਵਾਈ ਦੇ ਵਿੱਚ ਜਲਾ ਜੰਗਲਾਤ ਮਹਿਕਮੇ ਨੇ ਪੰਜਾਬ ਦੇ ਅੰਦਰ ਪਲਾਂਟੇਸ਼ਨ ਨੂੰ ਲੈ ਕੇ ਵੱਡੇ ਜਿਹੜੇ ਨਿਰਣੇ ਕੀਤੇ ਆ ਪਿਛਲੇ ਸਮੇਂ ਦੇ ਦੌਰਾਨ। ਸੋ ਅਸੀਂ ਪੰਜਾਬ ਦੇ ਅੰਦਰ ਤਿੰਨ ਕਰੋੜ ਬੂਟੇ ਪੰਜਾਬ ਦੀ ਸਰਜ਼ਮੀਨ ਦੇ ਉੱਤੇ ਲਾਉਣ ਦਾ ਜਿਹੜਾ ਟਾਰਗੇਟ ਮਿੱਥਿਆ, ਜਿਹੜਾ ਅਸੀਂ ਬੜਾ ਸ਼ਾਨਦਾਰ ਢੰਗ ਦੇ ਨਾਲ ਉਹ ਪੂਰਾ ਕਰਨ ਵਾਲੇ ਪਾਸੇ ਜਾ ਰਹੇ ਹਾਂ। ਸੋ ਅੱਜ ਇੱਕ ਨਿਵੇਕਲੀ ਪਹਿਲ ਕਦਮੀ ਪਲਾਂਟੇਸ਼ਨ ਨੂੰ ਲੈ ਕੇ ਹੋਈ ਆ। ਜਿਉਂ-ਜਿਉਂ ਟੈਕਨੀਕ ਨਵੇਂ ਮਤਲਬ ਆ ਰਹੀ ਆ, ਸੋ ਪਲਾਂਟੇਸ਼ਨ ਨੂੰ ਲੈ ਕੇ ਵੀ ਇੱਕ ਨਵੀਂ ਟੈਕਨੀਕ ਜਿਹੜੀ ਆ ਉਹ ਵਿਕਸਿਤ ਕੀਤੀ ਗਈ ਆ। ਤੇ ਤੁਸੀਂ ਦੇਖਿਆ ਕਿ ਅੱਜ ਡਰੋਨ ਦੇ ਰਾਹੀਂ ਡਰੋਨ ਦੇ ਰਾਹੀਂ ਪਲਾਂਟੇਸ਼ਨ ਕਰਨ ਦਾ ਮਤਲਬ ਜਿਹੜਾ ਆ ਉਹ ਕਾਜ ਅੱਜ ਪਾਇਲਟ ਪ੍ਰੋਜੈਕਟ ਪੰਜਾਬ ਦੇ ਅੰਦਰ ਪਹਿਲੀ ਵਾਰ ਜਿਹੜਾ ਆ ਉਹ ਸ਼ੁਰੂ ਕੀਤਾ ਗਿਆ ਪਠਾਨਕੋਟ ਦੇ ਕੰਢੀ ਇਲਾਕੇ ਦੇ ਅੰਦਰ। ਸੋ ਸ਼ਾਹਪੁਰ ਕੰਢੀ ਦੇ ਕੋਲ ਅਸੀਂ ਤੁਸੀਂ ਦੇਖਿਆ ਡਰੋਨ ਕਿਵੇਂ ਉੱਤੋਂ ਸੁੱਟ ਰਿਹਾ ਉਹ ਜੰਗਲ ਦੇ ਅੰਦਰ। ਸੋ ਜਿਵੇਂ ਸੰਘਣੇ ਜੰਗਲਾਂ ਦੇ ਅੰਦਰ, ਬਹੁਤ ਸੰਘਣੇ ਜੰਗਲ ਨੇ ਜਿੱਥੇ ਮਨੁੱਖ ਦਾ ਜਾਣਾ ਸੌਖਾ ਨਹੀਂ, ਜਿੱਥੇ ਕਈ ਵਾਰੀ ਪਲਾਂਟੇਸ਼ਨ ਕਰਨੀ ਔਖੀ ਆ, ਬੂਟੇ ਲਾਣੇ ਔਖੇ ਆ, ਸੋ ਉਸ ਏਰੀਏ ਦੇ ਅੰਦਰ ਖਾਸ ਕਰਕੇ ਵੈਸੇ ਤਾਂ ਕੁਦਰਤ ਨੇ ਸਾਨੂੰ ਬਹੁਤ ਕੁਝ ਦਿੱਤਾ, ਲੇਕਿਨ ਬਹੁਤ ਕੁਝ ਸਾਡਾ ਅਲੋਪ ਹੋ ਰਿਹਾ, ਪੁਰਾਣੇ ਜੰਗਲਾਂ ਦੇ ਵਿੱਚੋਂ ਪੁਰਾਣੇ ਬੂਟੇ ਅਲੋਪ ਹੋ ਰਹੇ ਆ। ਸੋ ਅਸੀਂ ਇਹਨੂੰ ਮਤਲਬ ਜਿਹੜਾ ਜੰਗਲ ਨੂੰ ਹੋਰ ਅਪਡੇਟ ਕਰਨ ਦੇ ਲਈ ਸਾਡਾ ਪੁਰਾਣਾ ਜਿਹੜੇ ਧਰੋਹਰ ਨੇ ਉਹ ਵੀ ਕਾਇਮ ਰਹਿਣ ਅਤੇ ਨਵੀਂ ਤਰ੍ਹਾਂ ਦੇ ਜਿਹੜੇ ਬੂਟੇ ਆ, ਜਿਵੇਂ ਆਂਵਲਾ ਆ, ਜਿਵੇਂ ਨਿੰਮ ਹੈ, ਜਿਵੇਂ ਫਲਦਾਰ ਬੂਟੇ ਆ, ਤਰ੍ਹਾਂ ਤਰ੍ਹਾਂ ਦੇ ਬੂਟੇ। ਸੋ ਇਹ ਮਿੱਟੀ ਦੇ ਵਿੱਚ ਮਤਲਬ ਜਿਹੜੇ ਜਿਹੜੇ ਬੋਲ ਨੇ ਇਹਦੇ ਅੰਦਰ ਬੀਜ ਪਏ ਹੋਏ ਆ ਵੱਖ-ਵੱਖ ਬੂਟਿਆਂ ਦੇ। ਸੋ ਇਹ ਜਦੋਂ ਉੱਤੋਂ ਗਿਰਾਣੇ ਇਹਨਾਂ ਨੇ ਜੰਗਲ ਦੇ ਅੰਦਰ ਜਾ ਕੇ, ਤਾਂ ਫਿਰ ਇਹ ਪੰਦਰਾਂ ਕੁ ਦਿਨਾਂ ਦੇ ਬਾਅਦ ਇਹ ਬੂਟੇ ਦਾ ਇਹਨਾਂ ਨੇ ਜਿਹੜਾ ਰੂਪ ਲੈ ਲੈਣਾ। ਸੋ ਇਹ ਫੁੱਟਣਗੇ, ਫਿਰ ਬੂਟੇ ਨਵੇਂ ਜੰਗਲ 'ਚ ਪੈਦਾ ਹੋਣਗੇ। ਸੋ ਜਿੱਥੇ ਮਨੁੱਖ ਨਹੀਂ ਜਾ ਸਕਦਾ ਉੱਥੇ ਡਰੋਨ ਇਹ ਕੰਮ ਕਰ ਰਿਹਾ। ਸੋ ਇਹ ਲਗਭਗ ਇਹਦੀ ਪੰਜ ਸੌ ਮੀਟਰ ਦੀ ਕਪੈਸਿਟੀ ਉੱਪਰ ਜਾਣ ਦੀ, ਸੋ ਤੇ ਚਾਰ ਕਿਲੋਮੀਟਰ ਇਹ ਅੱਗੇ ਜਾ ਸਕਦਾ, ਜਿਹੜਾ ਆਸ-ਪਾਸ ਫਿਰ ਸਕਦਾ। ਔਰ ਚਾਰ ਕਿਲੋ ਜਿਹੜੇ ਬੋਲ ਨੇ ਅੱਜ ਬੀਜ ਉਹ ਅਸੀਂ ਇਹਦੇ ਵਿੱਚ ਪਾਏ ਆ। ਸੋ ਇਹ ਗਿਰਾ ਰਿਹਾ, ਤੁਸੀਂ ਦੇਖਿਆ ਕਿਵੇਂ ਮਤਲਬ ਜਿਹੜਾ ਉਹ ਥਾਂ ਥਾਂ ਸੁੱਟ ਰਿਹਾ ਉਹਨੂੰ। ਸੋ ਮੈਂ ਫੋਰੈਸਟ ਦੇ ਅਧਿਕਾਰੀ ਸਾਹਿਬਾਨਾਂ ਨੂੰ ਐਪਰੀਸ਼ੀਏਟ ਵੀ ਕਰਦਾ, ਉਹਨਾਂ ਨੇ ਵੱਡਾ ਉੱਦਮ ਮਾਰਿਆ। ਸੋ ਮੇਰੇ ਨਾਲ ਮੇਰੇ ਮਾਨਯੋਗ ਡਿਪਟੀ ਕਮਿਸ਼ਨਰ ਅਦਿੱਤਿਆ ਜੀ ਪਠਾਨਕੋਟ, ਉਹ ਵੀ ਆਏ ਆ। ਸੋ ਤਮਾਮ ਸਾਡੇ ਆਮ ਆਦਮੀ ਪਾਰਟੀ ਦੇ ਕਾਰਜਕਰਤਾ, ਹੋਰ ਪਿੰਡਾਂ ਦੇ ਪੰਚ ਸਰਪੰਚ ਵੀ ਅੱਜ ਇੱਥੇ ਆਏ ਆ। ਸੋ ਮੈਂ ਜ਼ਰੂਰ ਇਹ ਗੱਲ ਕਵਾਂਗਾ ਵੀ ਇਹ ਇਸ ਇਲਾਕੇ ਦੇ ਅੰਦਰ ਡਰੋਨ ਨੇ ਫਿਰਨਾ। ਸੋ ਜਿਸ ਵੀ ਪਿੰਡ 'ਚ ਫਿਰੇ, ਜਿੱਥੇ ਵੀ ਇਹ ਜਾਵੇ, ਤੇ ਪਬਲਿਕ ਨੂੰ ਕੋਈ ਪੈਨਿਕ ਹੋਣ ਦੀ ਲੋੜ ਨਹੀਂ ਵੀ ਕਿਸ ਕਿਸਮ ਦਾ ਡਰੋਨ ਆ ਗਿਆ। ਇਹ ਮਤਲਬ ਬੂਟੇ ਲਾਉਣ ਵਾਲਾ ਡਰੋਨ ਹੈ, ਇਹਨੇ ਇਸ ਇਲਾਕੇ ਦੇ ਅੰਦਰ ਫਿਰਨਾ। ਸੋ ਇਹਦਾ ਵੱਧ ਤੋਂ ਵੱਧ ਅਸੀਂ ਫਾਇਦਾ ਲੈ ਕੇ ਉਹਨਾਂ ਥਾਵਾਂ ਤੇ ਜਿੱਥੇ ਮਨੁੱਖ ਦਾ ਜਾਣਾ ਔਖਾ, ਤੇ ਅਸੀਂ ਇਹਨਾਂ ਦੇ ਡਰੋਨ ਦੇ ਰਾਹੀਂ ਜਿਹੜੀ ਆ ਉੱਥੇ ਪਲਾਂਟੇਸ਼ਨ ਕਰਨੀ ਆ। ਸੋ ਪੰਜਾਬ ਜਿੱਥੇ ਬਾਕੀ ਕਾਜ਼ਾਂ ਕਰਕੇ ਰੰਗਲਾ ਪੰਜਾਬ ਬਣਾਉਣਾ, ਉੱਥੇ ਪਲਾਂਟੇਸ਼ਨ ਨੂੰ ਲੈ ਕੇ ਵੀ ਮਤਲਬ ਜਿਹੜਾ ਆ, ਮੈਂ ਜਿਵੇਂ ਦੱਸਿਆ, ਮਾਨਯੋਗ ਮੁੱਖ ਮੰਤਰੀ ਜੀ ਦੀ ਅਗਵਾਈ ਦੇ ਵਿੱਚ ਵੱਡੇ ਫੈਸਲੇ ਪੰਜਾਬ 'ਚ ਕੀਤੇ ਆ। ਸੋ ਅੱਜ ਪਠਾਨਕੋਟ ਤੋਂ ਸ਼ੁਰੂਆਤ ਕੀਤੀ ਹੈ ਤੇ ਖਾਸ ਕਰਕੇ ਕੰਢੀ ਦੇ ਇਲਾਕੇ 'ਚ ਹੀ ਰਹੇਗਾ, ਕਿਉਂਕਿ ਮੈਦਾਨੀ ਇਲਾਕਿਆਂ ਦੇ ਵਿੱਚ ਤੇ ਪਲਾਂਟੇਸ਼ਨ ਅਸੀਂ ਮੈਨੂਅਲ ਕਰ ਲੈਂਦੇ ਆ, ਸਾਡੇ ਵਨ ਗਾਰਡ ਨੇ, ਸਾਡੇ ਥੱਲੇ ਵਰਕਰ ਨੇ ਜਾਂ ਆਮ ਲੋਕ ਵੀ ਲੱਗੇ ਆ, ਲੇਕਿਨ ਜੰਗਲ ਏਰੀਏ ਦੇ ਅੰਦਰ ਜਾਣਾ ਔਖਾ ਹੁੰਦਾ। ਸੋ ਇਹ ਪਠਾਨਕੋਟ, ਹੁਸ਼ਿਆਰਪੁਰ, ਰੋਪੜ, ਮੋਹਾਲੀ, ਜਿਹੜਾ ਸਾਡਾ ਕੰਢੀ ਦਾ ਏਰੀਆ ਆ, ਉਸ ਏਰੀਏ ਦੇ ਅੰਦਰ ਇਹਦੀ ਜਿਹੜੀ ਆ ਉਹਨੂੰ ਇਸਤੇਮਾਲ ਕਰਕੇ ਵੱਧ ਤੋਂ ਵੱਧ ਪਲਾਂਟੇਸ਼ਨ ਅਸੀਂ ਜਿਹੜੀ ਆ ਪੰਜਾਬ ਦੇ ਵਿੱਚ ਕਰਾਂਗੇ।
ਚੀਜ਼ਾਂ ਦੀ ਵੈਰੀ ਵੈਲਿਊ ਹੈ, ਉਹ ਅਨਪੈਰਲਲਡ ਹੈ ਤੇ ਇਹਦੀ ਪਲਾਂਟੇਸ਼ਨ ਦਾ ਜਿਹੜਾ ਜਿਵੇਂ ਦੱਸਿਆ ਗਿਆ ਕਿ ਨੱਬੇ ਪਰਸੈਂਟ ਸਕਸੈਸ ਰੇਟ ਹੈ ਜਦੋਂ ਵੀ ਆਪਾਂ ਪਲਾਂਟੇਸ਼ਨ ਇਹਦੀ ਕਰਦੇ ਹਾਂ, ਤੇ ਉਹਦੇ ਨਾਲ ਜਿਹੜੀ ਫੋਰੈਸਟ ਹੈਲਥ ਉੱਤੇ ਬਹੁਤ ਪੋਜ਼ਿਟਿਵ ਇੰਪੈਕਟ ਰਹੇਗਾ ਤੇ I think Pathankot the ecology ਦੇ ਲਈ ਬਹੁਤ ਵਧੀਆ ਚੀਜ਼ ਹੈ।
ਰਿਲੇਟਿੰਗ ਟੂ this, ਆਪ ਕੀ ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਹੋ ਆਪਣੇ ਜ਼ਿਲ੍ਹੇ ਵੱਲੋਂ, ਮੰਤਰੀ ਸਾਹਿਬ ਵੱਲੋਂ, ਤੁਹਾਡੇ ਵੱਲੋਂ?
ਦੇਖੋ ਲੋਕਾਂ ਨੂੰ ਦੇਖੋ, ਮੈਂ ਜਿਹੜਾ ਮੈਸੇਜ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਦੇਣਾ ਚਾਹੁੰਦਾ ਹਾਂ ਕਿ ਜਿਹੜੀ ਪਲਾਂਟੇਸ਼ਨ ਦੀ ਡਰਾਈਵ ਹੈ ਉਹ ਬਹੁਤ ਵਧੀਆ ਚੱਲ ਰਹੀ ਹੈ ਤੇ ਜੋ ਵੀ ਲੋਕੀ ਇੱਛੁਕ ਨੇ, ਆਪਣੇ ਘਰ ਵਿੱਚ ਵੀ ਪਲਾਂਟੇਸ਼ਨ ਕਰਨਾ ਚਾਹੁੰਦੇ ਨੇ, ਉਹ ਜਿਹੜੀ ਫੋਰੈਸਟ ਦੀ ਨਰਸਰੀਜ਼ ਹੈਗੀਆਂ ਉੱਥੋਂ ਆ ਕੇ ਬੂਟੇ ਲੈ ਸਕਦੇ ਨੇ। ਤੇ ਸਾਨੂੰ ਤਾਂ ਇਹ ਚੀਜ਼ ਵਧੀਆ ਰਹੇਗੀ ਕਿ ਲੋਕੀ ਜਿਨ੍ਹਾਂ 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 ਦੀ ਜ਼ਮੀਨ ਪਈ ਹੈਗੀ ਹੈ ਖਾਲੀ, ਜਿਹਦੇ ਕੋਈ ਯੂਜ਼ ਨਹੀਂ ਹੋ ਰਿਹਾ, ਉੱਥੇ ਫੋਰੈਸਟ ਵਧਾਉਣ, ਜਿਹਦੇ ਨਾਲ ਸਟੇਟ ਦਾ ਫੋਰੈਸਟ ਕਵਰ ਵੀ ਵਧੂਗਾ ਤੇ ਨਾਲ ਦੀ ਨਾਲ ਜਿਹੜੀ ਆਬੋ ਹਵਾ ਹੈ ਉਹ ਵੀ ਹੋਰ ਚੰਗੀ ਹੋਊਗੀ।
ਸਰ, ਜਿੱਦਾਂ ਬੂਟੇ ਲਗਾਉਣਾ ਤੇ ਠੀਕ ਹੈ ਸਰ, ਜਿਹੜੇ ਲੋਕ ਚੋਰੀ ਬੂਟੇ ਕੱਟਦੇ ਆ।